आश्रो काल ਤੁਸੀਂ ਵੇਖ ਰਹੇ ਹੋ ਫਾਸਟਵੇ ਅੰਮ੍ਰਿਤਸਰ ਖਬਰਨਾਮਾ ਮਹਾਦੇਵਿਕਾ ਜਯੰਤ ਹੁਣ ਸਾਬ ਤੋਂ ਪਹਿਲਾ ਇੱਕ ਨਜ਼ਰ ਅੱਜ ਦੇ ਬੁਲੇਟਨ ਦੀਆਂ ਮੁੱਖ ਖਬਰਾਂ ਵੱਲ ਵਾਗਾਵਾੜਾ ਟ੍ਰੇਡ ਮੂੜ ਕੀਤਾ ਜਾਵੇ ਸ਼ੁਰੂ ਆਖਿਆ ਸੰਸਦ ਗੁਰਜੀਤ ਸਿੰਘ ਆਸ਼ਲਾ ਨੇ ਬੰਗਲਾਦੇਸ਼ ਵਿੱਚ ਬੁਰੇ ਹਾਲਾਤਾਂ 'ਤੇ ਪਾਜਪਾ ਨੇਤਾ ਤਰੁਨ ਚੁਗ ਨੇ ਦਿੱਤੀ ਪ੍ਰਤੀਕਿਰਿਆ ਐਸਜੀਪੀਸੀ ਕਰਮਚਾਰੀ ਕਤਲ ਮਾਮਲੇ ਵਿੱਚ ਪੰਜ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਗ੍ਰਫਤਾਰ ਅਤੇ ਹੁਣ ਖਬਰਾਂ ਵਿਸਤਾਰ ਨਾਲ ਅੰਮ੍ਰਿਤਸਰ ਚਾਣਾ ਦੌਰਾਨ ਕਿਤੇ ਵਾਅਦੇ ਨੂੰ ਪੂਰਾ ਕਰਦਿਆਂ ਸਾਂਸਦ ਮੈਂਬਰ ਗੁਰਜੀਤ ਸਿੰਘ ਆਸ਼ਲਾ ਨੇ ਸੰਸਦ ਵਿੱਚ ਵਾਗਾ ਬਾਰਡਰ ਵਪਾਰ ਖੋਲਣ ਦਾ ਮੁੱਦਾ ਉਠਾਇਆ। ਉਹਨਾਂ ਕਿਹਾ ਕਿ 1965 ਅਤੇ 1971 ਦੀਆਂ ਜੰਗਾਂ ਦੌਰਾਨ ਵੀ ਇਹ ਤਾਂ ਦਾ ਬੰਦ ਨਹੀਂ ਹੋਇਆ ਸੀ ਪਰ ਹੁਣ ਬਾਲਾਕੋਟ ਹਮਲੇ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ। ਜਾਦਕੀ ਅੰਮ੍ਰਿਤਸਰ ਵਿੱਚ ਰੋਜ਼ਗਾਰ ਦੀ ਰੀੜ ਦੀ ਹੱਡੀ ਵਜੋਂ ਕੰਮ ਕਰਦਾ ਹੈ ਬਾਰਡਰ ਟ੍ਰੇਡ ਜੋ ਬਹੁਤ ਪੁਰਾਣਾ ਅੰਮ੍ਰਿਤਸਰ ਸੇ ਸਾਥ ਲੱਗਦਾ ਹੈ ਪਾਕਿਸਤਾਨ ਕੇ ਸਾਥ ਇੰਪੋਰਟ ਐਕਸਪੋਰਟ ਕਾ ਕਾਮ ਥਾ ਲੇਕਿਨ ਬਾਲਾਕੋਟ ਅਟੈਕ ਕੇ ਬਾਦ 200% ਕਸਟਮ ਡਿਊਟੀ ਲਗਾਉਣੇ ਕੇ ਬਾਦ ਉਸਕੋ ਬੰਦ ਕਰ ਦਿਆ ਗਿਆ ਜੋ ਬਾਈਬਲ ਨਹੀਂ ਰਹਾ ਸਰ ਇਹ ਪ੍ਰਾਤਨ ਟ੍ਰੇਡ ਹੈ ਕਿਉਂਕਿ ਹਮਾਰਾ ਸਮਾਜਿਕ ਤੌਰ ਪਰ ਔਰ ਇਤਿਹਾਸਿਕ ਤੌਰ ਪਰ ਸੱਭਿਆਚਾਰਕ ਇਕ ਹੈ ਔਰ ਹਮਾਰੇ ਜੋ ਇੰਪੋਰਟ ਹੈ इंपोर्ट के लिए कम से पांच सौ ट्रक डेली आती है थी सर सर लेकिन बालाकोट कर दिया गया दस हजार लोग बेरोजगार हो गए एक तरफ तो हम इंडस्ट्री लगाने की बात करते हैं रोजगार देने की बात करते हैं सर लेकिन जो रोजगार था वो बंद कर दिया गया करीब सर जब व्यापार व्यापार जब बंद हुआ बहुत खुली और बहुत ट्रक वाले बहुत जो वर्कशॉप वाले सब बेरोजगार हो गए मेरी सरकार से दरखास्त है बॉर्डर ट्रेड दोबारा शुरू करना चाहिए सर आईसीबी सी बी बनी है अब एक सौ बीस एकड़ में तेरह अप्रैल दो हजार तो बारह का उद्घाटन हुआ क्योंकि सर अमृतसर और लाहौर का पुरातन रिश्ता है ये व्यापार के केंद्र रहे हैं वो अफगानिस्तान तक और यू तक व्यापार यहाँ से होता था बंगाल और कलकत्ता के बीच जो रोड बनी है शेरसा सूरी मार्ग यह दर्शाती है कि पुरातन ये एक इकोनॉमी की रीढ़ की हड्डी थी लेकिन सर सरकार ने इसको बंद कर दिया उन्नीस और उन्नीस में भी जंग हुई लेकिन ये व्यापार बंद नहीं हुए उसके बाद भी है। मेरी सरकार से रोजगार चाहिए इंडस्ट्री हमारे पास है नहीं और ये रोजगार जो बाघ बॉर्डर ट्रेड है इसको शुरू किया जाए और सरकार इसके कुछ संज्ञान ले रचना बैन उन्नीस सौ पचहत्तर तानाशाही ऐलान किया गया ਉਸ ਐਮਰਜੈਂਸੀ ਦੀ ਭਾਵਨਾ ਕਾਂਗਰਸ ਦੇ ਨੇਤਾਵਾਂ ਵਿੱਚ ਘੁੰਮ ਰਹੀ ਹੈ ਹੁਣ ਜਿਹੜੇ ਲੋਕ ਪਾਕਿਸਤਾਨ ਅਤੇ ਬੰਗਲਾਦੇਸ਼ ਵਿੱਚ ਫੌਜ ਦੁਆਰਾ ਉਖਾੜ ਦਿੱਤੇ ਗਏ ਸਨ ਉਹ ਕਾਂਗਰਸੀ ਨੇਤਾਵਾਂ ਲਈ ਰੋਲ ਮਾਡਲ ਬਣ ਕਾਇ ਹਨ ਅਤੇ ਉਹ ਉਹਨਾਂ ਦੀ ਪਾਲਣਾ ਕਰ ਰਹੇ ਹਨ ਇਹ ਮੰਦ ਭਾਗਾਏ ਭਾਰਤ ਦੇ ਲੋਕਤੰਤਰ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਬੰਗਲਾਦੇਸ਼ ਵਿੱਚ ਇੱਕ ਮੰਦਰ ਨੂੰ ਢਾਉਣਾ ਇੱਕ ਹਿੰਦੂ ਨੂੰ ਜ਼ਿੰਦਾ ਤਸੀਹੇ ਦੇਣਾ ਲੋਕਤੰਤਰ ਦੀ ਆਵਾਜ਼ ਨੂੰ ਮਾਰਨਾ ਚੋਣ ਵਿੱਚ ਵਿਰੋਧੀ ਨੇਤਾਵਾਂ ਨੂੰ ਮਾਰਨਾ ਕਾਂਗਰਸੀ ਲੋਕ ਐਸੇ ਤਾੜੀਆਂ ਮਾਰ ਰਹੇ ਹਨ

प्रकाष्ठा करते हुए देश में आपातकाल लगाया अभी भी कांग्रेस के नेताओं के अंदर वो आपातकाल की आत्मा घूम रही है अब कांग्रेस के नेताओं के लिए पाकिस्तान में बांग्लादेश में सेना द्वारा तख्ता पलटने के पलटने वाले लोग आदर्श बन गए हैं उनको फॉलो कर रहे हैं दुर्भाग्यपूर्ण है भारत के लोकतंत्र का मजाक उड़ाया जा रहा बांग्लादेश में मंदिर तोड़ना हिंदुओं को जिंदा उल्टा तड़पा तड़पाकर मारना लोकतंत्र की आवाज का कत्ल करना विपक्षी नेताओं को चुन-चुनकर मारना इस पर कांग्रेस के लोग तालियां बजा रहे हैं किस बात की खुशी हो रही है अमृतसर विख्ये पिछले दिन ही शिरोमणि कमेटी ਦੇ ਦਫ਼ਤਰ ਦੇ ਵਿੱਚ ਇੱਕ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ ਜਿਸ ਦੇ ਵਿੱਚ ਪੁਲਿਸ ਵੱਲੋਂ ਮੁਸਤਦੀ ਵਿਖਾਉਂਦਿਆਂ ਹੋਇਆਂ ਇੱਕ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ ਬਾਕੀ ਦੇ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮੌਕੇ ACP सुरेंद्र ਸਿੰਘ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਜਿਹੜਾ ਐਸ்சிਪੀਸੀ ਦਫਤਰ ਦੇ ਵਿੱਚ ਜਿਹੜਾ ਉਹਨਾਂ ਦੇ ਅਕਾਊਂਟ ਬ੍ਰਾਂਚ ਦੇ ਮੁਲਾਜ਼ਮ ਦਾ ਕਤਲ ਹੋਇਆ ਸੀ ਉਹਦੇ ਵਿੱਚ ਟੋਟਲ 5 ਜਾਨਿਆਂ ਦੇ ਖਿਲਾਫ ਮਕਦਮਾ ਦਰਜ ਕੀਤਾ ਗਿਆ ਸੀ ਜਿਦੇ ਵਿੱਚੋਂ ਅਸੀਂ ਮਲਕੀਸ਼ ਸਿੰਘ ਜਿਹੜਾ ਇੱਕ ਮੇਨ ਮੁਲਜ਼ਮਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਬਾਕੀ ਜਿਹੜੇ ਦੋਸ਼ੀਆਂ ਦੇ ਉੱਤੇ ਜਿਹੜੇ ਰੇਡ ਕੀਤੇ ਜਾ ਰਹੇ ਹਨ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਸਰ ਕਾਰਨ ਉਹਨਾਂ ਦਾ ਕੋਈ ਘਰੇਲੂ ਮਸਲਾ ਸੀ ਕੋਈ ਉਹ ਜਿਹੜਾ ਜਿਨੇ ਕਤਲ ਕੀਤਾ ਆ ਉਹ ਇਲਜ਼ਾਮ ਲਾਉਂਦਾ ਸੀ ਉਹਦੇ ਉੱਤੇ ਮ੍ਰਿਤਕ ਤੇ ਵੀ ਉਹਨੇ ਉਹਨਾਂ ਦੀ ਉਹਦੀ ਬੇਟੀ ਨੂੰ ਉਹਦਾ ਘਰ ਖਰਾਬ ਕੀਤਾ ਆ ਔਰ ਉਹਨੂੰ ਭਜਾਉਣ ਦੇ ਵਿੱਚ ਉਹਦੀ ਮਦਦ ਕੀਤੀ ਆ ਤੇ ਉਹਦੇ ਕਰਕੇ ਉਹ ਮਨਚ ਰੰਜਿਸ਼ ਸੀ ਉਹਦੇ ਉਸੇ ਰੰਜਿਸ਼ ਕਰਕੇ ਉਹਨਾਂ ਦਾ ਮਰਨ ਨਹੀਂ ਜੀ ਨਹੀਂ ਇਸ ਮਾਮਲੇ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ ਕਾਲੇ ਉਹ ਸਾਡੇ ਏਰੀਆ ਦੇ ਰਹਿਣ ਵਾਲੇ ਨਹੀਂ ਸੀ ਸਾਡੇ ਏਰੀਆ ਦੇ ਵਿੱਚ ਕੰਮ ਕਰਦੇ ਸੀ ਉਹ ਤੇ ਦਰਬਾਰ ਸਾਹਿਬ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਤੇ ਜਿਹੜੇ ਜਿਹੜੇ ਮਾਰਨ ਵਾਲੇ ਨੇ ਉਹ ਧਰਮ ਵਿਚਾਰ ਕਮੇਟੀ 'ਚ ਕੰਮ ਕਰਦੇ ਔਰ ਉਹ ਰਹਿੰਦੇ ਹੈਗੇ ਆ ਜਿਹੜੇ ਐਸਸੀਪੀਸੀ ਦੇ ਕੁਆਟਰ ਹੈਗੇ ਆ ਉਹ ਸਾਡੇ ਏਰੀਆ 'ਚ ਨਹੀਂ ਪੈਂਦੇ ਆਦਰਵਾਇਜ਼ ਜੇ ਕਿਤੇ ਹੋਰ ਕੋਮਪਲੀਟ ਦਿੱਤੀ ਹੋਏ ਪਤਾ ਨਹੀਂ ਮੈਂ ਸਾਨੂੰ ਉਹਨਾਂ ਨੇ ਕੋਈ ਕੰਪਲੇਨਟ ਨਹੀਂ ਚਾਰ ਜਣੇ ਅਜੇ ਬਾਕੀ ਹੈ ਜੀ ਉਹਨਾਂ ਨੂੰ ਆਪਾਂ ਰੇਡ ਕਰ ਰਹੇ ਹਾਂ ਉਹਨਾਂ ਦੇ ਟੀਮਾਂ ਲਾਈਆਂ ਹੋਈਆਂ ਜਲਦੀ ਗ੍ਰਿਫਤਾਰ ਕਰਾਂਗੇ ਆਪ ਸਾਹਿਬ ਜੀ ਨੂੰ ਸੂਚਿਤ ਕੀਤਾ ਚਾਹੁੰਦਾ ਹੈ ਕਿ ਫਾਸਟਵੇ ਕੈਬਲ ਆਪਰੇਟਰਸ ਦੇ ਕੁਝ ਕਰਮਚਾਰ ਜੋ ਕਿ ਫਾਸਟਵੇ ਕੈਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬ ਆਪ ਸਾਬਚੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹਤ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ ਪੰਜਾਬ ਸਰਕਾਰ ਵੱਲੋਂ ਰਾਜ ਵਿੱਚ ਨਿਵੇਸ਼ ਤੇ ਮੌਕੇ ਵਧਾਉਣ ਅਤੇ ਰੋਜ਼ਗਾਰ ਦੇ ਸਾਧਨ ਪੈਦਾ ਕਰਨ ਲਈ ਉਦਯੋਗਪਤੀਆਂ ਉਹਨਾਂ ਦੇ ਕਾਰੋਬਾਰ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਸਹੂਲਤਾਂ ਆਨਲਾਈਨ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਜਿਸ ਨਾਲ ਉਦਯੋਗਪਤੀਆਂ ਨੂੰ ਵਾਤਵਕ ਦਫਤਰਾਂ ਦੇ ਚੱਕਰ ਨਹੀਂ ਮਾਰਨੇ ਪੈਂਦੇ ਅਤੇ ਸਾਰੀਆਂ ਸਹੂਲਤਾਂ ਇਕੋ ਹੀ ਖੇਡਕੀ ਰਾਏ ਦੇ ਦਿੱਤੀਆਂ ਆਸ਼ਾਂ ਦਿਹਾ ਹਨ ਐਸੇ ਸਹੂਲਤ ਤੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਘਨਸ਼ਿਆਮ ਥੋਰੀ ਨੇ ਜ਼ਿਲ੍ਹਾ ਪਦਰੀ ਕਮੇਟੀ ਦੀ ਮੀਟਿੰਗ ਦੌਰਾਨ ਯੋਗ ਪਾਈ ਗਈਆਂ ਚਾਰ ਸਨਤੀ ਇਕਾਈਆਂ ਨੂੰ ਪ੍ਰਵਾਨਗੀ ਪੱਤਰ ਚਾਰੀ ਕੀਤੇ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਦਬੀ ਮਾਮਲੇ ਦੇ ਦੋਸ਼ੀ ਪ੍ਰਦੀਪ ਕਾਲੇਰ ਨੂੰ ਹਥਿਆਰ ਬਣਾ ਕੇ ਵਰਤਿਆ ਜਾ ਰਿਹਾ ਜਿਸ ਕਾਰਨ ਉਹ ਗਲਤ ਬਿਆਨ ਬਵਾਸਿਆਂ ਕਰਕੇ ਗੁੰਮਰਾਹ ਕਰ ਰਿਹਾ ਇਹ ਪ੍ਰਕਟਾਵਾ ਸ਼੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਂ ਅਮੀ ਵੱਲੋਂ ਕੀਤਾ ਗਿਆ ਉਨਾ ਕਿਆਗੀ प्रदीप ਕਲੇਰ ਪ੍ਰਤੀ ਸਰਕਾਰ ਵੱਲੋਂ ਨਰਮੀ ਵਰਤੀ ਚਾਰੀ ਅੱਜ ਜੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਲੇ ਸਮਾਂ ਲੈਣ ਵਾਸਤੇ ਚਿੱਠੀ ਰਹੀ ਜਾਣੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ ਤਾਂ ਕਿ ਪੰਜਾਬ ਦੇ ਲੋਕ ਇਹ ਬਿਆਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੇਵੈਂਟ ਕੁਐਸਚਨਸ ਹੁਣ ਦੀ ਮੌਜੂਦਾ ਸਰਕਾਰ ਤੇ ਆ ਉਹਨਾਂ ਬਾਰੇ ਕੀ ਐਕਸ਼ਨ ਲਿਆ ਇਹ ਸਾਡੀ ਉਹਨਾਂ ਤੋਂ ਮੰਗਿਆ ਜਿਹੜਾ ਰਾਮ ਰਹੀਮ 2121 ਦੇ ਵਿੱਚ ਤਨਤਨ ਸਾਹਿਬ ਸਤਗੁਰੂ ਛੇੜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ ਪਰ 2021 ਤੋਂ ਹੁਣ ਅੱਜ 2024 ਆ ਗਿਆ ਬਾਕੀ ਜਿੰਨੇ ਉਹਦੇ ਕੋ ਕਯੂਸਡੇ ਆ ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ ਪਰ ਭਗਵਾਨਤ ਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਜੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਨੇ ਕਰਣੀ ਹੁੰਦੀ ਆ ਉਹ ਕਰ ਨਹੀਂ ਸਕੇ ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਅਮਨ ਮਾਰਯੋਗ ਡੀਜੀਪੀ ਪੰਜਾਬ ਦੇ ਹਦਾਇਤਾਂ ਤੇ ਨਸ਼ਾ ਤਸਕਰਾਂ ਤੇ ਸਮਾਜ ਤੇ ਮਾੜੇ ਅਨਸਰਾਂ ਨੂੰ ਲੱਥ ਪਾਉਣ ਤੇ ਅਮਨ ਸ਼ਾਂਤੀ ਨੂੰ ਬਣਾਈ ਰੱਖਣ ਲਈ ਆਪਰੇਸ਼ਨ ਈਗਲ ਚਲਾਇਆ ਜਾ ਰਿਹਾ ਜਿਸ ਦੇ ਤਹਿਤ ਮਿਤੀ 7 ਅਗਸਤ 2024 ਨੂੰ ਰஞ்சிਤ ਸਿੰਘ ਦੀ ਲੋ ਆਈਪੀਐਸ ਕਮਿਸ਼ਨਰਾ ਪੁਲਿਸ ਅੰਮ੍ਰਿਤਸਰ ਦੀ ਨਿਗਰਾਨੀ ਹੈ ਅੰਮ੍ਰਿਤਸਰ ਦੇ ਤਿੰਨਾਂ ਜ਼ੋਨਾਂ ਦੇ ਵੱਖ-ਵੱਖ ਸੰਵੇਦਨਸ਼ੀਲ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਪੁਲਿਸ ਵਾਲੋ ਸਰਚ ਦੌਰਾਨ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਸਮਾਜ ਸੇਵਕ ਮਨਦੀਪ ਸਿੰਘ ਮੰਨਾ ਨੇ ਵੇਰਕਾ ਬਾਈਪਾਸ ਵਿਖੇ ਬੀਆਰਟੀਐਸ ਟਰਮੀਨਲ ਦਾ ਦੌਰਾ ਕੀਤਾ ਤੇ ਕਰਮਚਾਰੀਆਂ ਦੀਆਂ ਮੁਸ਼ਕਲਾਂ ਸੁਨੀਆਂ ਉਹਨਾਂ ਪੰਜਾਬ ਸਰਕਾਰ ਤੇ ਨਗਰ ਨਿਗਮ ਨੂੰ ਤਾੜਨਾ ਕਰਦੇ ਆਖਿਆ ਕਿ ਬੀਆਰਟੀਐਸ ਬੱਸਾਂ ਤੇ ਕਰੋੜਾਂ ਰੁਪਏ ਖਰਚ ਹੋਏ ਹਨ ਪਰ ਹੁਣ ਬੱਸਾ ਖੜੀਆਂ ਕੰਡਮ ਹੋ ਰਹੀਆਂ ਐਸ ਲਈ ਇਹ ਪ੍ਰੋਜੈਕਟ ਚਲਾਉਣਾ ਚਾਹੀਦਾ ਹੈ ਦੇਖੋ ਮੈਂ ਨਾ ਬਹੁਤ سارے ਅ fırsਰਾਂ ਨੂੰ ਮਿਲਿਆ ਇਹਨਾਂ ਵੀ ਵਿਚਾਰਿਆਂ ਬੜੇ ਐਫਰਟਸ ਕੀਤੇ ਨੇ ਕੇ ਬਸ ਚਲਣੀਆਂ ਚਾਹੀਦੀਆਂ ਔਰ ਸੀਐਮ ਸਾਹਿਬ ਦੇ ਦਿਮਾਗ ਚ ਕਿਸੇ ਨੇ ਪਾ ਦਿੱਤਾ ਕਿ ਇਹ ਘਾਟੇ ਵਾਲਾ ਸੌਦਾ ਮੈਂ ਉਸ ਬੰਦੇ ਨੂੰ ਕਹਿਣਾ ਚਾਹੁੰਦਾ ਜੇ ਤੈਨੂੰ ਪਬਲਿਕ ਵੈਲਫੇਅਰ ਦਾ ਹੀ ਨਹੀਂ ਪਤਾ ਕਿ ਪਬਲਿਕ ਵੈਲਫੇਅਰ ਚ ਕੀ ਕੀ ਆਉਂਦਾ ਟਰਾਂਸਪੋਰਟ ਆਉਂਦੀ ਹੈ ਮੈਡੀਕਲ ਆਉਂਦਾ ਹੈ ਐਜੂਕੇਸ਼ਨ ਆਉਂਦੀ ਹੈ ਜੇ ਇਹ ਇਹ ਪਬਲਿਕ ਗਰੀਬ ਲੋਕਾਂ ਦੇ ਸਫਰ ਲਈ ਨੇ 5-5 10-10 ਰੁਪਏ ਜਿਹਦੇ ਵਿੱਚ ਉਹ ਦੇ ਕੇ ਤੇ ਸਫਰ ਕਰਦੇ ਸੀ ਔਰ ਆਪਣਾ 2-4000 ਰੁਪਏ ਉਹਨਾਂ ਦਾ ਮਹੀਨੇ ਦਾ ਵੱਜ ਜਾਂਦਾ ਸੀਗਾ ਸੋ ਇਸ ਲਈ ਇਹ ਸਾਰਾ ਜਿਹੜਾ ਕੀਤਾ ਗਿਆ ਇਹ ਸਾਰੇ ਮੁਲਾਜ਼ਮਾਂ ਨੇ 1500 ਮੁਲਾਜ਼ਮੇ ਦੇ ਵਿੱਚੋਂ ਜਿਹੜਾ ਕੱਢ ਕੇ ਰ ਮੈਂ ਖਾਤਿਆਂ ਦੇ ਵਿੱਚ ਲਿਖੋ ਵੀ ਅਸੀਂ ਇਹ ਜਿਹੜੀ 1500 ਨੌਕਰੀ ਖੋਈ ਵੀ ਆ ਤੇ ਉਹਦੇ ਵਿੱਚ ਘੱਟ ਲਿਖ ਕੇ ਵਿਖਾਓ ਐਵੇਂ ਲੋਕਾਂ ਨੂੰ ਮਤਲਬ ਸ਼ਦਾਈ ਬਣਾਈ ਜਾਣਾ ਇਹ ਜਿਹੜੇ ਕੰਮ ਹੋਣ ਵਾਲੇ ਨੇ ਕਰਨੇ ਚਾਹੀਦੇ ਇਹ ਮੈਂ ਸੈਕਟਰੀ ਨੂੰ ਵੀ ਮਿਲੂੰਗਾ ਜੀ ਜਿਹੜੇ ਨਵੇਂ ਆਏ ਨੇ ਤੇਜਵੀਰ ਸੈਕਟਰੀ ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਇੱਕ ਦਿਨ ਅੱਗੇ ਵੀ ਮਿਲਿਆ ਸੀਗਾ ਕਿ ਇਹਦੀ ਕੋਈ ਪ੍ਰੋਪੋਜ਼ਲ ਬਣਾਓ ਜਨਤਾ ਆਪਣੇ ਖਰਚੇ ਤੇ ਚਲਾਉਣ ਨੂੰ ਤਿਆਰ ਹੈ ਤੁਸੀਂ ਹੱਥ ਖੜੇ ਕਰ ਦਿਓ ਕਿ ਸਾਡੇ ਕੋਲ ਇਹ ਕੰਮ ਨਹੀਂ ਹੋ ਸਕਦੇ 100 ਕਰੋੜ ਰੁਪਏ ਦੀਆਂ ਬੱਸਾਂ ਲੱਗੀਆਂ ਨੇ ਯਾਰ ਮਤਲਬ 1500 ਕਰੋੜ ਰੁਪਏ ਜੇ ਜੇ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ ਹੁਣੇ ਮੇਰੇ ਕਹਿਣ ਤੇ ਇੱਕ ਰਿਕੁਐਸਟ ਹੈ ਮਾਲ ਮੰਡੀ ਜਾਣਾ ਉੱਥੇ 100 ਬੱਸ ਪਈ ਹੈ ਜਿਹਨੂੰ ਇਹ ਕਹਿ ਕੇ ਕੰਡਮ ਕਰ ਦਿੱਤਾ ਗਿਆ ਉਹ 7 ਸਾਲ ਪੁਰਾਣੀ ਹੈ ਇਹ ਵੀ ਹੋ ਜਾਣੀ ਇਹ ਵੀ ਹੋ ਜੇ ਇਸ ਇਸੇ ਕਰਕੇ ਤੇ ਕਹਿ ਰਹੇ ਆ ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਕਿਹਦੇ ਉੱਤੇ ਤੁਸੀਂ ਕਾਰਵਾਈ ਕਰ ਰਹੇ ਹੋ ਕਿਹਦੇ ਕਹਿਣ ਦੇ ਉੱਤੇ ਖੜੀਆਂ ਹੋਈਆਂ ਆਪਾਂ ਕੁਝ ਕਰਨਾ ਹੀ ਨਹੀਂ ਚਾਹੁੰਦੇ ਪਛੜੀਆਂ ਸ਼੍ਰੇਣੀਆਂ ਬਾਰੇ ਰਾਸ਼ਟਰੀ ਚੇਅਰਮੈਨ ਹੰਸ ਰਾਜ ਗੰਗਾ RAM ਅਹੀਰ ਜੋ ਕਿ ਕੇਂਦਰੀ ਰਾਜ ਮੰਤਰੀ ਅਹੁਦਾសារ ਪਾਰ ਸਰਕਾਰ ਵੱਲੋਂ ਪ੍ਰਾਪਤ ਹੈ ਅਤੇ ਕਮਿਸ਼ਨਰ ਦੇ ਮੈਂਬਰ ਸ਼੍ਰੀ ਭਵਨ ਪੂਸ਼ਨ ਕਮਲ ਵੱਲੋਂ ਜ਼ਿਲ੍ਹੇ ਦੀਆਂ ਸੰਸਥਾਵਾਂ ਵਿੱਚ ਪਛੜੀਆਂ ਸ਼੍ਰੇਣੀਆਂ ਦੇ ਰਾਖ ਵਾਂ ਮੌਜੂਦਾ ਸਥਿਤੀ ਨੂੰ ਲੈ ਕੇ ਉੱਚ ਪੱਧਰ ਮੀਟਿੰਗ ਕੀਤੀ ਗਈ ਅਤੇ ਵਿਚਾਰ ਵਟਾਂਦਰਾ ਕੀਤਾ ਗਿਆ। ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਸ਼ੇਖ ਹਸਿਨਾ ਦੇ ਅਸਤੀਫੇ ਤੋਂ ਬਾਅਦ ਉੱਥੋਂ ਦੇ ਲੋਕਾਂ ਨੇ ਹੋਰ ਰੂਪ ਧਾਰਨ ਕਰ ਲਿਆ ਤੇ ਜਗ੍ਹਾ-ਜਗ੍ਹਾ ਅੱਗਾਂ ਲਗਾਈਆਂ ਜਾ ਰਹੀਆਂ ਹਨ ਅਤੇ ਮੰਦਿਰਾਂ ਗੁਰਦੁਆਰਿਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ। ਜਿਸ ਦੇ ਚੱਲਦਿਆਂ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਬੰਗਲਾਦੇਸ਼ ਦੇ ਵਿੱਚ ਜਿਹੜੀ ਰਾਜਨੀਤਿਕ ਸਥਿਤੀ ਹੈ ਉਹ ਬਹੁਤ ਖਰਾਬ ਹੋ ਚੁੱਕੀ ਹੈ। ਸਰਕਾਰ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਬੰਗਲਾਦੇਸ਼ ਦੇ ਅੰਦਰ ਸੁਰੱਖਿਆ ਯਕੀਨੀ ਬਣਾਈ ਜਾਵੇ। ਮੀਡੀਆ ਰਿਪੋਰਟਾਂ ਦੇ ਮੁਤਾਬਕ ਬੰਗਲਾਦੇਸ਼ ਦੇ ਵਿੱਚ ਜਿਹੜੀ ਰਾਜਨੀਤਿਕ ਸਥਿਤੀ ਹੈ ਉਹ ਬਹੁਤ ਖਰਾਬ ਹੋ ਚੁੱਕੀ ਹੈ। ਔਰ ਉੱਥੇ ਪੀੜਾਂ ਜਿਹੜੀਆਂ ਨੇ ਉਹ ਉਗਰ ਹੋਈਆਂ ਨੇ। ਸਾਡੀ ਜਿਹੜੀ ਵੱਡੀ ਚਿੰਤਾ ਹੈ ਉਹ ਇਸ ਗੱਲ ਦੀ ਹੈ ਕਿ ਉੱਥੇ ਸਾਡੇ ਇਤਿਹਾਸਕ ਸਥਾਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸੰਬੰਧਿਤ ਪਾਵਨ ਸਥਾਨ ਹੈ ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਵੀ ਉੱਥੇ ਪਾਵਨ ਸਥਾਨ ਹੈ। ਜਿਵੇਂ ਕਿ ਖਬਰਾਂ ਆ ਰਹੀਆਂ ਨੇ ਕਿ ਉੱਥੇ ਕਟਗਿੰਟੀਆਂ ਦੇ ਜਿਹੜੇ ਸਥਾਨ ਐ ਧਾਰਮਿਕ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਟਗਿੰਟੀਆਂ ਦੇ ਧਾਰਮਿਕ ਸਥਾਨਾਂ ਨੂੰ ਪੀੜਾਂ ਵੱਲੋਂ ਉੱਗ ਰੋ ਕੇ ਨਿਸ਼ਾਨਾ ਬਣਾਉਣਾ ਇਹ ਸਾਡੇ ਵਾਸਤੇ ਬਹੁਤ ਚਿੰਤਾ ਦਾ ਵਿਸ਼ਾ ਵੀ ਹੈ ਭਾਰਤ ਸਰਕਾਰ ਨੂੰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਬੰਗਲਾਦੇਸ਼ ਦੇ ਅੰਦਰ ਜਿੰਨੇ ਵੀ ਕਟਗਿੰਟੀਆਂ ਨਾਲ ਸੰਬੰਧਿਤ ਸਥਾਨ ਹੈ ਚਾਹੇ ਸਾਡੇ ਉਹ ਗੁਰਦਾਮ ਹੈ ਇਤਿਹਾਸਕ ਤੇ ਚਾਹੇ ਉਹ ਮੰਦਰ ਨੇ ਉਨ੍ਹਾਂ ਦੀ ਸੁਰੱਖਿਆ ਭਾਰਤ ਸਰਕਾਰ ਜਿਹੜੀ ਹੈ ਉਹ ਯਕੀਨੀ ਬਣਾਵੇ ਸਾਨੂੰ ਵੱਡਾ ਫਿਕਰ ਹੈ ਆ ਰਹੇ ਝੋਨੇ ਦੀ ਕਟਾਈ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ ਹੋਇਆ ਡਿਪਟੀ ਕਮਿਸ਼ਨਰ ਗੰਸ਼ਿਆਮ ਥੋਰੀ ਨੇ ਝੋਨੇ ਦੀ ਪਰਾਲੀ ਨੂੰ ਸਾਂਭਣ ਲਈ ਸਨਤਕਾਰਾਂ ਤੇ ਖੇਤਾਂ ਵਿੱਚੋਂ ਪਰਾਲੀ ਇਕੱਠੀ ਕਰਨ ਵਾਲੇ ਬੈਲੜਾਂ ਦੇ ਮਾਲਕਾਂ ਦੀ ਆਮੋ ਸਾਹਮਣੀ ਗੱਲਬਾਤ ਕਰਵਾਈ ਤਾਂ ਜੋ ਦੋਵੇਂ ਧਿਰਾਂ ਇਸ ਸੀਜ਼ਨ ਵਿੱਚ ਪਰਾਲੀ ਨੂੰ ਸਹੀ ਢੰਗ ਨਾਲ ਵਰਤੋਂ ਵਿੱਚ ਲਿਆ ਸਕਣ ਮਾਚਿੰਦਪੁਰ ਦੇ ਮੇਲੇ ਮੌਕੇ ਕਾਇਸਤ ਸ਼ਿਵਾਸਤ ਪਰਿਵਾਰ ਵੱਲੋਂ ਸਲਾਣਾ ਝੰਡਾ ਅਤੇ ਵਿਸ਼ਾਲ ਸ਼ੋਭਾ ਯਾਤਰਾ बाजार किला पंगिया ਵਿੱਚ ਪ੍ਰਧਾਨ ਓਮ ਪ੍ਰਕਾਸ਼ ਮਹੰਤ ਵਿਦਿਆ ਸਾਗਰਤੀ ਪ੍ਰਧਾਨਗੀ ਹੇਠ ਕਰਦੀ ਗਈ ਜਿਸ ਵਿੱਚ ਸਾਬਕਾ ਡਿਪਟੀ ਸਪੀਕਰ ਪ੍ਰੋਫੈਸਰ ਦਰਬਾਰੀ لال ਵਿਕਾਸ ਸੋਨੀ ਵਿਕੇ दत्ता ਤੇ ਵਾਕ-ਵਾਕ ਥਾਵਾ ਤੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ ਮਾਤਾ ਕਿੰਤ ਫੁਰਨੀ ਜੀ ਦੀ ਸ਼ੋਭਾ ਯਾਤਰਾ ਬੜੀ ਸ਼ਰਧਾ ਬੜੇ ਸਨਮਾਨ ਔਰ ਅਤਬੋਦਾਬ ਦੇ ਨਾਲ ਸ਼੍ਰੀ ਵਾਸਕੋ ਪਰਿਵਾਰ ਪਿਛਲੇ 72 ਸਾਲ ਤੋਂ ਵੀ ਜ਼ਿਆਦਾ ਸਮੇਂ ਤੋਂ ਇਪੇ ਸ਼ਹਿਰ ਦੇ ਵਿੱਚ ਇਸ ਦਾ ਆਯੋਜਨ ਕਰ ਰਿਹਾ ਹੈ ਸੋ ਸ਼ਰਵਾਸਤਵ ਸਭਾ ਵੱਲੋਂ ਹਰ ਸਾਲ ਹੀ ਬੜੀ ਸ਼ਰਧਾ ਤੇ ਉਤਮਤਾ ਦੇ ਨਾਲ ਮਾਂ ਚੰਦਪਨੀ ਜੀ ਦੇ ਮੇਲੇ ਤੋਂ ਪਹਿਲਾਂ ਸ਼ੋਭਾ ਯਾਤਰਾ ਗੱਡੀ ਜਾਂਦੀ ਹੈ ਸੋ ਅੱਜ 72ਵਾਂ ਸਾਲ ਲਗਾਤਾਰ ਇਹ ਸ਼ੋਭਾ ਯਾਤਰਾ ਕੱਢੀ ਜਾਂਦੇ ਨੇ ਸੋ ਮੇ ਸੋਨੀ ਸਾਹਿਬ ਵੱਲੋਂ ਤੇ ਸੋਨੀ ਸਾਹਿਬ ਦੀ ਸਮੁੱਚੀ ਟੀਮ ਵੱਲੋਂ ਸ਼ਰਵਾਸਤਵ ਸਭਾ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿਨਾਂ ਕਿ ਪਲੱਸ ਨੇ ਜੋ ਕਿ ਹਰ ਸਾਲ ਕੱਢਣੇ ਆ ਸੀ ਇਸ ਵਾਰ ਵੀ ਮੇਲੇ ਦੀ ਸ਼ੋਭਾ ਯਾਤਰਾ ਵੀ ਸਾਰੇ ਮੈਂਬਰਾਂ ਦੀ ਦੇ ਨਾਲ ਤਿਆਰੀ ਕੀਤੀ ਗਈ ਹੈ ਇਹ ਸ਼ੋਭਾ ਯਾਤਰਾ ਵੱਖ-ਵੱਖ ਬਜ਼ਾਰਾਂ 'ਚ ਹੁੰਦੀ ਹੋਈ ਸ਼ਕਤੀ ਨਗਰ ਸਮਾਪਤ ਹੋਏਗੀ ਪਿਛਲੇ 72 ਸਾਲ ਤੋਂ ਲਗਾਤਾਰ ਚਿੰਤਪੁਨੀ ਦੇ ਮੇਲੇ ਦੇ ਸੰਬੰਧ ਦੇ ਵਿੱਚ ਇੱਕ ਸ਼ੋਭਾ ਯਾਤਰਾ ਨਿਕਾਲਦੇ ਨੇ ਬੜੇ ਹੀ ਪੁਰਾਣੇ ਰੀਤੀ ਰਿਵਾਜ ਨੇ ਤੇ ਅੱਜ ਦੇ ਨੌਜਵਾਨਾਂ ਨੂੰ ਉਹਦੇ ਨਾਲ ਜੋੜਿਆ ਹੋਇਆ ਹੈ ਪੰਜਾਬ ਰਾਜ ਕਾਨੂੰਨੀ ਸੇਵਾਵਾ ਅਥਾਰਟੀ ਐਸਐਸ ਨਗਰ ਮੋਹਾਲੀ ਅਤੇ ਮਾਰਯੂਕ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀਆਂ ਹਦਾਇਤਾਂ ਅਨੁਸਾਰ ਸ਼੍ਰੀ ਅਮਰਿੰਦਰ ਸਿੰਘ ਗਰੇਵਾਲ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਦੀ ਰਹਿਨੁਮਾਈ ਹੇਠ ਇਸ ਵਾਰ ਨੈਸ਼ਨਲ ਲੋਕ ਅਦਾਲਤ 14 ਸਤੰਬਰ 2024 ਨੂੰ ਲਗਨ ਚਾਰੀ ਹੈ ਇਸ ਦੀ ਸਫਲਤਾ ਵਾਸਤੇ ਰਜਪਾਲ ਸਿੰਘ ਜੱਜ ਸਾਹਿਬ ਵੱਲੋਂ ਜੁਡੀਸ਼ੀਅਲ ਅਫਸਰਾਂ ਅਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਏਜੀਆ ਹੈਰੀਟੇਜ ਕਲੱਬ ਲਈ ਚੋਣ ਬਿਗਲਵਾ ਚੁੱਕਾ ਹੈ ਇਸ ਦੇ ਤਹਿਤ ਚੋਣ ਮੈਦਾਨ ਵਿੱਚ ਉਤਰੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਸ਼ੁਰੂ ਕਰ ਦਿੱਤੇ ਹਨ ਉਨ੍ਹਾਂ ਦੱਸਿਆ ਕਿ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਅਤੇ ਨਾਮਜ਼ਦਗੀਆਂ 8 ਅਗਸਤ ਤੱਕ ਦਾਖਲ ਕੀਤੀਆਂ ਜਾਣ ਕਿਹਾ ਵਿਸਥਾਰਨ ਬੋਲਾਂਗੇ ਮੰਗ ਜੋ ਡੀਸੀ ਦਾ ਕਮ ਪ੍ਰੈਜ਼ੀਡੈਂਟ ਹੈ ਜੀ ਇਹ ਕਲੱਬ ਉਹਨਾਂ ਵੱਲੋਂ ਜਿਹੜਾ ਹੈ ਜਾਂ ਨਿਊ ਰਿਟਰਨਿੰਗ ਆਫਸਰ ਲਗਾਇਆ ਗਿਆ ਹੈਗਾ ਜੀ ਏਜੀਏ ਜੀ ਹੈਰੀਟੇਜ ਕਲੱਬ ਦੇ ਇਲੈਕਸ਼ਨ ਕਰਉਣ ਲਈ ਸੋ ਇਹਦਾ ਪ੍ਰੋਸੈਸ ਜਿਹੜਾ ਸਾਡਾ ਸ਼ੁਰੂ ਹੋ ਗਿਆ ਹੈ 3 ਦਿਨ ਦਾ ਇਹਦਾ ਨਾਮਿਨੇਸ਼ਨ ਦਾ ਪ੍ਰੋਸੈਸ ਹੈ 6 8 ਤੇ 6 7 ਤੇ 8 3 ਦਿਨ ਜਿਹੜਾ ਹੈ ਨਾਮਿਨੇਸ਼ਨ ਹੈ ਸੋ ਕੱਲ ਤੋਂ ਸਾਡੇ ਨਾਮਿਨੇਸ਼ਨ ਸਟਾਰਟ ਹੋ ਗਈ ਸੀ ਸੋ ਕੱਲ ਤੱਕ ਸਾਨੂੰ ਜਿਹੜਾ ਹੈਗਾ 6 ਨਾਮਿਨੇਸ਼ਨ ਜਿਹੜੇ ਵੱਖ-ਵੱਖ ਪੋਸਟਾਂ ਲਈ ਪ੍ਰਾਪਤ ਹੋਏ ਸਨ ਸੋ 8 ਤਰੀਕ ਦੀ ਤਜਾਨੇ ਦੀ ਕਾਲ ਜਿਹੜੀ ਹੈਗੀ ਹੈ ਲਾਸਟ ਡੇਟ ਹੈ ਉਹ ਨਾਮਿਨੇਸ਼ਨ ਹੈ 9 ਤਰੀਕ ਨੂੰ ਜਿਹੜੀ ਹੈ ਸਲੂਟਿੰਗ ਹੋਏਗੀ ਕਿੰਨੇ ਨਾਮਿਨੇਸ਼ਨ ਆਣਗੇ ਪਲੱਸ ਉਹਨਾਂ ਦੇ ਵਿੱਚ ਜੋ ਵੀ ਆਬਜੈਕਸ਼ਨ ਫੇਲ ਹੋਣਗੇ ਔਰ 10 ਤਰੀਕ ਨੂੰ ਵਿਦਡਰੋਅਲ ਹੋਏਗਾ ਤੇ 10 ਤਰੀਕ ਨੂੰ ਜਿਹੜਾ ਹੈਗਾ ਵਿਦਡਰੋਅਲ ਤੋਂ ਬਾਅਦ ਅਸੀਂ ਜਿਹੜੇ ਫਾਈਨਲੀ ਕੰਟੈਸਟਿੰਗ ਕੈਂਡੀਡੇਟਸ ਹੈਗੇ ਉਹਨਾਂ ਦੇ ਨਾਮ ਡਿclare ਕਰ ਦਾਂਗੇ ਸੋ ਉਸ ਤੋਂ ਬਾਅਦ ਜਿਹੜਾ ਹੈਗਾ 21 ਅਗਸਤ ਨੂੰ ਜਿਹੜੀ ਹੈਗੀ ਹੈ ਉਹ AGM ਹੋਏਗੀ ਐਨੀ ਜਨਰਲ ਬਾਡੀ ਮੀਟਿੰਗ ਹੋਏਗੀ ਤੇ ਨਾਲ ਨਾਲ ਜਿਹੜਾ ਇਲੈਕਸ਼ਨ ਹੋਏਗਾ ਸੋ ਇਲੈਕਸ਼ਨ ਜਿਹੜਾ ਹੈਗਾ ਉਹ 21 ਤਰੀਕ ਨੂੰ ਹੋਏਗਾ ਸੋ ਉਸ ਤੋਂ 12 ਵਜੇ ਤੋਂ ਲੈ ਕੇ 6 ਵਜੇ ਤੱਕ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ 6:30 ਵਜੇ ਜਿਹੜਾ ਹੈਗਾ ਉਹਦਾ ਰਿਜ਼ਲਟ ਅਨਾਉਂਸ ਕਰ ਦਿੱਤਾ ਜਾਵੇ ਉਹ ਮੇਰੇ ਧਿਆਨ ਦੇ ਵਿੱਚ ਲਿਆਂਦਾ ਗਿਆ ਕਲੱਬ ਦੇ ਜਿਹੜੇ ਆਫਿਸ ਬੀਅਰਸ ਨੇ ਕਿ तकरीबन 1300 ਦੇ ਕਰੀਬ ਜਿਹੜੇ ਐਕਟਿਵ ਨੰਬਰ ਹੈਗੇ ਨੇ ਤੇ ਉਹ ਜਿਹੜੇ ਹੈਗੇ ਨੈਗੇਟਿਵ ਨੇ ਉਹੀ ਜਿਹੜੇ ਪਾਰਟਿਸਪੇਟ ਜਿਹੜਾ ਉਹ ਕਰ ਸਕਦੇ ਐਜੀ ਹੈਰੀਟੇਜ ਕਲੱਬ ਦੇ ਚੋਣਵ 21 ਅਗਸਤ ਨੂੰ ਕਰਵਾਏ ਜਾ ਰਹੇ ਹਨ ਇਸੇ ਤਹਿਤ ਹੀ ਗੱਲਬਾਤ ਕਰਦਿਆ ਹੋਇਆ ਰਿਟਰਨਿੰਗ ਅਫਸਰ सुरेंद्र ਸਿੰਘਾ ਉਹਨਾਂ ਨੇ ਜਾਣਕਾਰੀ ਦਿੱਤੀ ਕਿ 21 ਅਗਸਤ ਨੂੰ ਐਜੀ ਹੈਰੀਟੇਜ ਕਲੱਬ ਦੇ ਚੋਣਵ ਕਰਵਾਏ ਜਾ ਰਹੇ ਹਨ ਅਤੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆ ਕਿ 8 ਅਗਸਤ ਨੂੰ ਨਮਾਨਕਨ ਪੱਤਰ ਪਰਨ ਦੀ ਆਖਰੀ ਤਰੀਕ ਹੋਵੇਗੀ ਅਮਰਸਰ ਫਾਸਟਵੇ ਖਬਰ ਨਾ ਮੜੀ ਹਰਕੇਸ਼ ਕੁਮਾਰ ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ ਫਾਸਟਵੇ ਮੂਵੀ ਚੈਨਲ ਨੰਬਰ 241 ਤੇ फास्टवे मेट्रो चैनल नंबर 242 थी फास्टवे म्यूजिक चैनल नंबर 243 थी गुरुद्वारा श्री दा साहिब ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556 ਸ਼੍ਰੀ ਦੁਰਗਿਆਨਾ 13 ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾਚਾਰੇ ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਚਾਂਦ ਹੈ फास्टवे ਦੇ ਲੋਕਲ ਚੈਨਲ ਅਤੇ ਐਡਵਰਟਾਈਜ਼ਮੈਂਟ ਦੇ ਲਈ ਫੋਨ ਨੰਬਰ 700930 डबल ए डबल थ्री से संपर्क की ताजा सकता है राष्ट्र हिंदू चेतना मंच का एक वफद मंच के गोमी पर था और अशोक दिम्पी चौहान के अगुवाई में नव नियुक्त डीआईजी बॉडरिज आईपीएस सतेन्द्र सिंह ਨੂੰ ਉਹਨਾਂ ਦੇ ਮੁੱਖ ਦਫ਼ਤਰ ਵਿੱਚ ਮਿਲਿਆ ਇਸ ਵਫਦ ਵਿੱਚ ਮੰਚ ਦੇ ਸੂਬਾ ਪ੍ਰਧਾਨ અનુਸ਼ ਖੇਮका नितिन सिंह राहुल शर्मा शंकर अरोड़ा विशाल कुमार ਵੀ ਸ਼ਾਮਲ ਸਨ ਹੁਣ ਸਮਾਂ ਹੋ ਗਿਆ ਇੱਕ ਛੋਟਾ ਜਿਹਾ ਬ੍ਰੇਕ ਤਾਂ ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ

फनलैंड अपने बच्चों को नेचर का अनुभव और राइट्स का फन दीजिए आइए कंपनी बाग में सबके मन पसंद में और मजे लीजिए बेशुमार राइट्स, बोटिंग रेस्टोरेंट हॉर्स राइडिंग आर्टिफिशियल ज़ूम, डांस और बहुत सारी एक्साइटिंग एक्टिविटीज का एंट्री सिर्फ पांच रुपए शुरू

just a bottle bottle bass i trying to jump but need you yama let me let me let me head the drop let me make you move come on star boy baby but a little bit to get you can never can never is a mera swag yeah. let me make you move let me make you move ਚਾਂ ਲੈਵਰ ਇਜ਼ਰ ਮੇਰਾ ਸਵਾਗਤ ਹੈ ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਤਰਨਤਾਰਨ ਵਿੱਚ ਵਾਧ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਮੁੱਖ ਰੱਖਦਿਆਂ ਸ਼ੈਲਰ ਐਸੋਸੀਏਸ਼ਨ ਦਾ ਇੱਕ ਵਫਦ ਤਰਨਤਾਰਨ ਦੇ ਐਸਐਸਪੀ ਗੌਰਵ ਤੂਰਾ ਨੂੰ ਮਿਲਿਆ ਅਤੇ ਸ਼ੈਲਰਾਂ ਦੇ ਅੰਦਰ ਅਤੇ ਬਾਹਰ ਹੋ ਰਹੀਆਂ ਲੁੱਟਾਂ ਸਬੰਧੀ ਜਾਣੂ ਕਰਵਾਇਆ ਇਸ ਮੌਕੇ ਐਸਐਸਪੀ ਨੇ ਹਾਰ ਸੰਭਵ ਮਦਦ ਕਰਨ ਦਾ ਪ੍ਰੋਸਾ ਦਿੱਤਾ ਹੈ। ਜੀ ਸਾਰੇ ਜਿਹੜੇ ਐਸਐਸਪੀ ਸਾਹਿਬ ਆਏ ਆ ਤੁਹਾਨੂੰ ਸਾਹਿਬ ਉਹਨਾਂ ਨੂੰ ਮਿਲ ਕੇ ਆਏ ਆ ਔਰ ਲਾ ਆਰਡਰ ਦੀ ਪੀਟੀਸ਼ਨ ਸਾਡੇ ਜਿਹੜੇ ਨਾ ਬਹੁਤ ਜ਼ਿਆਦਾ ਜਿੱਥੇ ਲਾਜ ਨੋਮਨੀਕੇਸ਼ਨ ਖਰਾਬ ਆ ਫੈਲਰਾਂ ਦੇ ਉੱਤੇ ਨੇਤਦਿਆਂ ਨੇ ਲੁੱਟ ਖਵਾ ਲਈਆਂ ਵਾਰਤਾਂ ਦੀਆਂ ਉਹਦੇ ਸਬੰਧ ਚ ਹੀ ਉਹਨਾਂ ਨੂੰ ਮਿਲ ਕੇ ਆਏ ਮੈਂ ਭਗਵਾਨ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਬਹੁਤ ਸੰਮੇਲਨ ਕਰ ਰਿਹਾ ਇੰਡਸਟਰੀ ਨੂੰ ਇਨਵਾਈਟ ਕਰ ਲੈਸਤੇ ਅਸੀਂ ਇਥੇ ਗਸਬਾਰਾਂ ਦਸੂਤ ਕਰਤੇ ਹੋ ਗਏ ਆ ਯਾਰ ਅਸੀਂ ਸਾਡਾ ਬਹੁਤ ਵੱਡਾ ਕੰਟਰੀਬਿਊਸ਼ਨ ਆ ਤਰਨਤਾਂ ਜ਼ਿਲ੍ਹੇ ਦੇ ਵਿੱਚ ਤਰਨਤਾਂ ਜ਼ਿਲ੍ਹੇ ਦੀ ਇਕਨੋਮੀ ਚ ਨਾਲ ਅਸੀਂ ਜੇ ਇਸ ਤਰ੍ਹਾਂ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਨ ਤਾਂ ਹੁੰਦਾ ਨੀਆਂ ਤੇ ਮਾਨ ਸਾਹਿਬ ਇੱਥੇ ਬਹੁਤ ਨੁਕਸਾਨ ਹੋ ਜਰ ਰਿਹਾ ਹੈ ਦਸਤੀ ਦਾ ਅੰਮ੍ਰਿਤਸਰ ਤੇ ਥਾਣਾ ਮੋਕੰਪੂਰਾ ਇਲਾਕੇ ਦੇ ਵਿੱਚ ਕੁਝ ਸ਼ਰਾਰਤੀ ਅਨਸਰਾ ਵੱਲੋਂ ਇੱਕ ਔਰਤ ਨਾਲ ਝਗੜਾ ਕੀਤਾ ਜਾ ਰਿਆ ਸੀ ਅਦੇ ਉਸ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ ਜਿਸ ਤੇ ਚਾਲਦੇ ਉਸ ਨੂੰ छुੜਾਨ ਆਏ ਇੱਕ ਗੁਰਸਿੱਖ ਨੌਜਵਾਨ ਦੀ ਸ਼ਰਾਰਤੀ ਅਨਸਰਾ ਵੱਲੋਂ ਪੱਗ ਉਤਾਰ ਦਿੱਤੀ ਗਈ ਇਸ ਮੌਕੇ ਪੀੜਿਤ ਗੁਰਸਿੱਖ ਨੌਜਵਾਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕਰਦੇ ਹਨ ਅਜਿਹੇ ਦੋਸ਼ੀਆਂ ਦੇ ਖਿਲਾਫ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਲੋ ਇਹ ਵੀ ਉਹ ਜਨਾਨੀ ਦੇ ਗੱਲ ਦੇ ਹੀ ਪੈਣ ਮੈਂ ਉਧਰੋਂ ਦੁਕਾਨ ਤੋਂ ਡਿਆ ਹੀ ਜੇ ਹੁਣ ਮੇਰੇ ਕੋਲ ਜਨਾਨੀ ਕੋ ਵੇਖ ਕੇ ਰਿਆ ਨਹੀਂ ਗਿਆ ਮੈਂ ਕਿਹਾ ਗੁਰੂ ਆ ਇਹ ਕੀ ਡੇ ਕਰਨ ਤੁਸੀਂ ਜਨਾਨੀ ਦੇ ਨਾਲ ਨਾ ਗੱਲ ਪੋ ਜੇ ਉਹਨਾਂ ਦਾ ਕੋਈ ਬੰਦਾ ਹੈ ਤੇ ਉਹਦੇ ਗੱਲ ਪੈ ਜਾਓ ਹਾਂ ਤੇ ਉਹਨਾਂ ਨੇ ਜਨਾਨੀ ਢੀ ਖਿੱਚ ਕੇ ਚਪੇੜ ਮਾਰੀ ਬੜੀ ਖੇਚੇ ਗੇ ਚਪੇੜ ਮਾਰੀ ਉਹਨਾਂ ਨੇ ਮੈਂ ਕਿਹਾ ਨਾ ਕਰੋ ਉਹਨਾਂ ਨੇ ਮੇਰਾ ਪਰਨਾ ਲਾਤਾ ਮੇਰੇ ਚਪੇੜਾਂ ਮਾਰੀਆਂ ਕੜੇ ਮਾਰੇ ਮੇਰੇ ਫਰੀ ਉਸੇ ਛੜਾ ਕਬਲਜੀਤ ਕੋਲ ਨੇ ਦਿੱਤੀ ਕਬਰੇ ਦੀ ਨਕੀ ਦੀ ਸਮਝੇ ਦੇ ਹਾਲ ਕੇ ਮਤਲਬ ਗਾਲਜੋ ਪਏ ਆਣਕ ਕਦਾਂ ਕਬਲੇਡ ਕੀਤੀ ਹੈ ਵੈਰੀਫਾਈ ਕਰ ਰਹੇ ਜੋ ਬੰਦੀ ਕਰਦੇ ਆ ਉਹ ਵੀ ਉਹ ਵੀ ਨਾਲ ਜੇ ਚੱਲਦੀ ਪਤੀ ਚੱਲਦੀ ਉਹਨਾਂ ਦੀ ਵੀ ਜੋ ਤਾਂ ਸਾਹਮਣੇ ਰੇਡ ਕਰਦੇ ਰਹਿੰਦੇ ਆ ਚਾਰ ਦਿਨ ਸਵਾਈ ਕਰੇ ਪੱਸੀ ਉਹ ਦੋ ਰੇਡ ਕਰ ਗਿਆ ਖਾਲੀ ਜਾ ਗਿਆ ਪੱਥੂ ਜਾ ਗਿਆ ਪਰ ਲੋਕੇ ਦੇ ਗਿਆ ਫਿਰ ਉਹਨਾਂ ਦਾ ਰਾਰ ਘਰ ਰੇਡ ਕਰਿਆ ਕੱਲ ਤੱਕ ਹੀ ਫਿਰ ਜਾ ਗਿਆ ਮੈਂ ਤੋਂ ਆਪੇ ਘਰੋਂ ਭੱਜੇ ਅਜੇ ਜਲਦੀ ਫੜ ਲਿਆ ਅਮਰਸਰ ਦਿਹਾਤੀ ਦੇ ਨਵਨਿਯੁਕਤ ਐਸਐਸਪੀ ਚਰਨਜੀਤ ਸਿੰਘ ਸੋਹਲ ਨੂੰ ਆਲ ਮੁਸਲਿਮ ਵੈਲਫੇਅਰ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ ਐਸਐਸਪੀ ਚਰਨਜੀਤ ਸਿੰਘ ਸੋਹਲ ਵੱਲੋਂ ਮਾਨਿਕ ਅਲੀ ਅਤੇ ਉਹਨਾਂ ਦੇ ਸਾਥੀਆਂ ਨੂੰ ਭਰੋਸਾ ਦਿਵਾਇਆ ਕਿ कि ਉਹਨਾਂ ਨੂੰ ਅੰਮ੍ਰਿਤਸਰ ਵਿੱਚ ਜ਼ਿੰਮੇਵਾਰੀ ਤੇ ਸੇਵਾ ਕਰਨ ਦਾ ਮੌਕਾ ਮਿਲੇ ਉਹ ਉਸ ਨੂੰ ਇਮਾਨਦਾਰੀ ਨਾਲ ਨਿਭਾੜ ਕੇ ਇਸ ਮੌਕੇ ਪ੍ਰਧਾਨ ਮਾਨਕ ਅਲੀ ਦੇ ਨਾਲ ਉਹਨਾਂ ਦੇ ਸਾਥੀ ਵੀ ਹਾਜ਼ਰ ਸਨ ਅੱਜ 올 ਮੁਸਲਿਮ ਵੈਲਫੇਅਰ ਸੁਸਾਇਟੀ ਇੰਡੀਆ ਕਾ ਤਰਫ ਸੇ ਦੇਹਾਤੀ ਐਸਐਸਪੀ ਸ਼੍ਰੀ ਚਰਨਜੀਤ ਸਿੰਘ ਅੰਮ੍ਰਿਤਸਰ ਆਂਤੇ 올 ਮੁਸਲਿਮ ਵੈਲਫੇਅਰ ਸੁਸਾਇਟੀ ਕੀ ਤਰਫ ਸੇ ਸਵਾਗਤ ਕੀਤਾ ਗਿਆ ਉਹਨਾਂ ਨੇ ਪਹਿਲਾਂ ਵੀ ਇੱਥੇ ਐਡੀਸੀਪੀ ਰਾਜਪਟਾ ਹੈੱਡਕੁਆਟਰ ਨੇ ਉਹਨਾਂ ਨੇ ਪਹਿਲਾਂ ਵੀ ਬੜਾ ਵਧੀਆ ਸੇਵਾ ਦਿੱਤਾ ਹਣ ਬੇ ਸਾਡੂ ਆਸਿਆ ਬਹੁਤ ਵਧੀਆ ਸੇਵਾ ਦੇਣਗੇ ਅੰਮ੍ਰਿਤਸਰ ਦੇ ਰਾਮ ਤੇਰਥ ਰੋਡ ਪਿੰਡ ਮਾਹਲ ਮੰਦਿਰ ਸ੍ਰੀ ਰਾਧਾ ਕ੍ਰਿਸ਼ਨ ਵਿਖੇ ਚਰਨਜੀਤ ਸ਼ਰਮਾ ਅਤੇ ਇੰਦਰਜੀਤ ਸ਼ਰਮਾ ਦੀ ਅਗਵਾਈ ਹੇਠ ਬੈਠਕ ਕੀਤੀ ਗਈ ਜਿਸ ਵਿੱਚ ਨਵੀਂ ਕਮੇਟੀ ਦਾ ਗਠਨ ਕੀਤਾ ਗਿਆ ਅਤੇ ਸਲਪ ਸਮਤੀ ਨਾਲ ਦਰਮਪਾਲ लाडी ਨੂੰ ਮੰਦਿਰ ਰਾਧਾ ਕ੍ਰਿਸ਼ਨ ਦਾ ਪਰਧਾ ਨਿਯੁਕਤ ਕੀਤਾ ਗਿਆ ਅਤੇ ਹੋਰ ਵੀ ਕਈ ਨਿਯੁਕਤੀਆਂ ਕੀਤੀਆਂ ਗਈਆਂ। ਛੇੜੀ ਦਾਦਾ ਕਸ਼ਰ ਮੰਦਿਰ ਪਿੰਡ ਮਾਹਲ ਡਿਸਟ੍ਰਿਕਟ 183 ਰਾਮਪੀਠੋ ਅੰਮ੍ਰਿਤਸਰ ਵਿਖੇ ਮੰਦਿਰ ਕਮੇਟੀ ਦੀ ਚੋਣ ਕੀਤੀ ਗਈ ਜਿਸ ਵਿੱਚ ਸ਼੍ਰੀ ਤਰਪਾਸ਼ ਸ਼ਰਮਾ ਮਾਲ ਜੀ ਨੂੰ ਪ੍ਰਦਾਨ ਸ਼੍ਰੀ ਦਾਨੇ ਸ਼ਰਮਾ ਨੂੰ ਜਨ ਸੈਕਟਰੀ ਅਵ ਸ਼੍ਰੀ ਅਲਕਬਾ ਸ਼ਰਮਾ ਜੀ ਨੂੰ ਸਖਜਾਂ ਦੀ ਨਿਯੁਕਤੀ ਕੀਤਾ ਗਿਆ ਮੈਂ ਸਾਰੇ ਨਗਰ ਨਿਵਾਸੀਆਂ ਲੋਕ ਸ਼੍ਰੀ ਰਾਜ ਕਮੇਟੀ ਵੱਲੋਂ ਰਾਜ ਕਿਸਮ ਕਮੇਟੀ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਪਿੰਡੀ ਆਲਕ ਵਿਖੇ ਨਾਜਵਾਜ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੁਭਾ ਪਰਤਾਨ ਬਚੱਤਰ ਸਿੰਘ ਕੋਟਲਾ ਦੀ ਗੁਵਾਈ ਹੈ ਹੰਗਾਮੀ ਮੀਟਿੰਗ ਹੋਈ ਇਸ ਮੀਟਿੰਗ ਵਿੱਚ ਸਰਪ ਸੰਮਤੀ ਨਾਲ ਕਵ尔ਜੀਤ ਸਿੰਘ ਨੂੰ ਪਿੰਡੀ ਔਲਕ ਦਾ ਪ੍ਰਧਾਨ ਰਜੀਤ ਸਿੰਘ ਨੂੰ ਜਨਰ ਸਕੱਤਰ ਜੰਗ ਸਿੰਘ ਨੂੰ ਖਜ਼ਾਨਚੀ ਹਰਜਿੰਦਰ ਸਿੰਘ ਨੂੰ ਸੀਨੀਅਰ ਮੀਤ ਪਰਧਾ ਅਤੇ ਹੋਰ ਵੀ ਨੁਕਤੀਆਂ ਕੀਤੀਆਂ ਗਿਆ ਸਰ ਨੇ ਇਹ ਵੀ ਇੱਕ ਗਲੀ ਦਾ ਮਸਲਾ ਗਲੀ ਦਾ ਮਸਲਾ ਹੈ ਚਲੋ ਇਹਨਾਂ ਦੀ ਕੋਈ ਅਣਬਣ ਹੋ ਗਈ ਸੀ ਉਹ ਚਾਹੀਦਾ ਹੈ ਮੋਦਬਾਰਾ ਨੂੰ ਵੀ ਉਹਨਾਂ ਦਾ ਰਾਇ ਨਵਾਂ ਕਰਾਉਂਦੇ ਮੋਦਬਾਰਾ ਆਪਾਂ ਕਾਦੇ ਵਾਸਤੇ ਬਣਾਉਨੇ ਆਪਾਂ ਇਸੇ ਕਰਕੇ ਬਣਾਉਨੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਥਾਣੇ ਜਨਬ ਜਣਦਾ ਪਵੇ ਇਥੇ ਜਿਹੜੇ ਮਿਹਰਦਾਰ ਬਣੇ ਜਾਂ ਬੰਦੇ ਨੇ ਉਹ ਖੁਦ ਹੀ ਲੋਕਾਂ ਦੇ ਆਂਦੇ ਵੀ ਅਸੀਂ ਪਰਚੇ ਕਰਾਉਣੇ ਆ। ਸ਼ੰਭੂ ਬਾਦਰ ਤੇ ਟਿਕਰੀ ਬਾਦਰ ਤੇ ਇਥੇ ਜਿਹੜੇ ਸਾਡੇ ਧਰਨੇ ਚੱਲ ਰਹੇ ਆ, ਖਨੌੜੀ ਬਾਦਰ ਤੇ ਉਹ ਹੈ ਜਿਹੜੇ ਧਰਨੇ ਚੱਲ ਰਹੇ ਆ, ਐਂ ਉਹਨਾਂ ਦੇ ਚੱਲਣ ਤੇ ਨਾਲ ਅਸੀਂ ਇਹਨਾਂ ਨੂੰ ਚੱਲਣ ਦੀ ਅਪੀਲ ਕਰਦੇ ਆ। ਸ਼੍ਰੀ ਦੁਰਗਿਆਨਾ 13 ਦੇ ਤੁਲਸੀਦਾਸ ਮੰਦਿਰ ਵਿਖੇ ਗੋਸਵਾ ਮੇ ਤੁਲਸੀਦਾਸ ਜਯੰਤੀ ਮੌਕੇ ਸੋਮਵਾਰ ਨੂੰ ਸ਼੍ਰੀ ਤੁਲਸੀਦਾਸ ਮੰਦਿਰ ਵਿਖੇ ਚੱਲ ਰਹੀ ਸ਼੍ਰੀ ਰਾਮ ਸ੍ਰੀਤਮਾਨਸ ਪਾਠ ਦੌਰਾਨ ਸਰਧਾਲੂਆਂ ਨੇ જય શ્રી RAM ਦੇ ਜਾਪ ਨਾਲ ਭਗਵਾਨ ਜੀ ਰਾਮ ਦੇ ਨਾਮ ਦਾ ਜਾਪ ਕੀਤਾ ਅਤੇ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ 13 ਜੁਲਾਈ ਤੋਂ 11 ਅਗਸਤ ਤੱਕ ਸਵੇਰੇ 8 ਵਜੇ ਤੋਂ 9 ਵਜੇ ਤੱਕ શ્રી RAM ਚਰਿਤ ਮਾਨਸ ਦੇ ਪਾਠ ਕੀਤੇ ਜਾ ਰਹੇ ਹਨ। ਸतीश ਗੋਪਾਲ, ਪਵਨ ਵਦਵਾ, ਡਾਕਟਰ ਰਵੀ ਸ਼ਾਮਲਸਾਨ, ਜੈ ਮਾ ਕਾਲੀ ਚਿਤਪੁਰ ਨੇ ਸੇਵਕ ਸਭਾ ਦੀ ਤਰਫੋਂ 사ਵਨ ਨਵਰਾਤੀ ਮਹੋਤਸਵ ਮਾਨ ਸ਼੍ਰੀ ਸੁਮੇਸ਼ ਸੇਟ ਦੀ ਪ੍ਰਧਾਨਗੀ ਹੇਠ ਕਰਵਾਇਆ। ਪ੍ਰੋਗਰਾਮ ਵਿੱਚ ਵਿਜੇ ਮਹਿਕ ਐਂਡ ਪਾਰਟੀ ਵੱਲੋਂ ਮਹਾਰਾਣੀ ਦਾ ਗੁਣਗਾਨ ਕੀਤਾ ਗਿਆ। اس موک نریش مہندرو पंकज سے سنیل مہرا संदीप 아وجا وکاس پٹیا سنجے سہگل شیپ کمار موہیت ریوہ سمیت وڈی گنتی وچ لوک حاضر سان تھانہ ریلوے پولیس نو اک نامعلوم ویکتی دی لاش ملی ہے جس نے چٹے رنگ دا پاجاما بسکٹی ٹی شرٹ پائی ہوئی ہے تے تقریبا 50 تو 52 سال عمر دسی جاری ہے جس کسے نو اس بارے کوئی جانکاری ہوے تاں جی آر پی پولیس نال رابطہ کیتا جا سکتا ہے اخر وچ ਮੁکھ خبراں ایک بار پھر تو ਵਾਗਾਵਾੜਾ ਟ੍ਰੇਡ ਮੋੜ ਕੀਤਾ ਜਾਵੇ ਸ਼ੁਰੂ ਆਖਿਆ ਸੰਸਦ ਗੁਰਜੀਤ ਸਿੰਘ ਆਸ਼ਲਾ ਨੇ ਬੰਗਲਾਦੇਸ਼ ਵਿੱਚ ਬੁਰੇ ਹਾਲਾਤਾਂ 'ਤੇ ਪਾਜਪਾ ਨੇਤਾ ਤਰੁਣ ਚੁਗ ਨੇ ਦਿੱਤੀ ਪ੍ਰਤੀਕਿਰਿਆ एसडीपीसी ਕਰਮਚਾਰੀ ਕਤਲ ਮਾਮਲੇ ਵਿੱਚ ਪੰਜ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਗ੍ਰਫਤਾਰ ਐਸਾਂ ਅੱਜ ਦੀਆਂ ਖਬਰਾਂ ਹੋਣਗੇ ਮਿਲਾਂਗੇ ਅਗਲੇ ਬੁਲੇਟਿਨ ਵਿੱਚ ਹੁਣ ਮੈਨੂੰ ਦੁਇਜ਼ਾਸਤ ਤਾਨਵਾਦ